ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਤੀਸਰਾ ਘੱਲੂਘਾਰਾ ਵਿਸ਼ੇ ਦੀ ਵਿਚਾਰ ਕਰ ਰਹੇ ਹਾਂ। ਅੱਜ ਮੈਂ ਤੁਹਾਨੂੰ ਇੱਕ ਇਹ ਦੱਸਣਾ ਚਾਹੁੰਦਾ ਵੀ ਜਿਹੜਾ ਇਹ ਜੰਗ ਹੋਇਆ, ਇਹਦੇ ਵਿੱਚ ਕਿਹੋ ਜਿਹੀ ਮੈਚਿੰਗ ਸੀ। ਉੱਪਰ ਆਪਾਂ ਜਿਹੜਾ ਦੇਖ ਰਹੇ ਹਾਂ ਪਹਿਲੀ ਫੋਟੋ ਦੇ ਵਿੱਚ, ਇਹ ਵਿਜੰਤਾ ਟੈਂਕ ਹੈ, ਇੰਡੀਆ ਦਾ ਸਭ ਤੋਂ ਤਾਕਤਵਰ ਟੈਂਕ। ਇੱਕ ਡਜ਼ਨ ਵਿਜੰਤਾ ਟੈਂਕ ਜਿਹੜੇ ਨੇ ਉਹ ਇਸ ਆਪਰੇਸ਼ਨ ਦੇ ਵਿੱਚ, ਜਿਹਨੂੰ ਇਹ ਆਪਰੇਸ਼ਨ ਬਲੂ ਸਟਾਰ ਕਹਿੰਦੇ ਨੇ, ਜਿਹੜਾ ਦਰਬਾਰ ਸਾਹਿਬ 'ਤੇ ਇਹਨਾਂ ਹਮਲਾ ਕੀਤਾ, ਜਿਹੜਾ ਐਡਾ ਭਾਰੀ ਜੰਗ ਹੋਇਆ, ਇਹ ਇੱਕ ਦਰਜਨ ਵਿਜੰਤਾ ਟੈਂਕ ਜਿਹੜੇ ਆ ਉਹ ਇਸਤੇਮਾਲ ਕੀਤੇ ਗਏ, 11 ਪ੍ਰੋਪਰਲੀ। ਤੇ ਦੂਸਰਾ ਜਿਹੜਾ ਤੁਸੀਂ ਫੋਟੋ ਦੇਖ ਰਹੇ ਹੋ, ਇਹ ਬਖਤਰਬੰਦ ਗੱਡੀ ਦੀ ਹੈ, ਆਰਮਰੀ ਕਹਿੰਦੇ ਨੇ ਇਹਨੂੰ, ਬਖਤਰਬੰਦ ਗੱਡੀ ਦੀ ਹੈ। ਇਹਦੇ ਵਿੱਚ ਕੁਝ ਵੀ ਬਾਹਰ ਨਹੀਂ ਹੁੰਦਾ ਔਰ ਇਤਨੀ ਮਜ਼ਬੂਤ ਬਣਾਈ ਜਾਂਦੀ ਹੈ ਵੀ ਇਹਦੇ ਉੱਤੇ ਕਿਸੇ ਚੀਜ਼ ਦਾ ਕੋਈ ਅਸਰ ਨਾ ਹੋਵੇ। ਪਹਿਲਾਂ ਇਹਨਾਂ ਨੇ ਵਜੰਤਾ ਟੈਂਕ ਯੂਜ਼ ਕੀਤੇ, ਸਿੰਘਾਂ ਨੇ ਉਹਨੂੰ ਵੀ ਨੱਥ ਪਾ ਲਈ। ਉਹਦੇ ਬਾਅਦ ਇਹਨਾਂ ਨੇ ਇਹ ਜਿਹੜੇ ਹੈ ਬਖਤਰਬੰਦ ਗੱਡੀਆਂ ਜਿਹੜੀਆਂ ਯੂਜ਼ ਕੀਤੀਆਂ। ਇਸ ਤੋਂ ਇਲਾਵਾ ਹਵਾਈ ਫੌਜ ਦਾ ਵੀ ਸਹਾਰਾ ਲਿਆ ਗਿਆ। ਦਰਬਾਰ ਸਾਹਿਬ ਤੱਕ ਪਹੁੰਚਣ ਦੀ ਕੋਸ਼ਿਸ਼ ਦੇ ਵਿੱਚ ਨੇਵੀ ਵਾਲੇ ਕੁਝ ਬੰਦਿਆਂ ਦਾ ਵੀ ਸਹਾਰਾ ਲਿਆ ਗਿਆ। ਇਹਨਾਂ ਤੋਂ ਇਲਾਵਾ ਇੱਕ ਤੋਪ ਹੁੰਦੀ ਹੈ ਜਿਹਨੂੰ 25 ਪਾਉਂਡਲ ਗਨ ਕਹਿੰਦੇ ਨੇ, 25 ਪਾਉਂਡ ਦਾ ਗੋਲਾ ਉਹਦੇ ਵਿੱਚੋਂ ਚੱਲਦਾ ਹੈ। ਉਹ ਇੱਕ ਯੂਨਿਟ ਪੂਰੀ 11 ਤੋਪਾਂ ਦੀ ਇਹਨਾਂ ਨੇ ਜਲਿਆਂਵਾਲੇ ਬਾਗ ਦੇ ਵਿੱਚ ਉਹ ਤੋਪਾਂ ਗੱਡੀਆਂ ਔਰ ਉੱਥੋਂ ਜਿਹੜਾ ਹੈ ਅਕਾਲ ਤਖਤ ਸਾਹਿਬ 'ਤੇ ਮਾਰ ਕੀਤੀ ਗਈ। ਉਹਨਾਂ ਤੋਪਾਂ ਦੇ ਰਾਹੀਂ ਦਰਬਾਰ ਸਾਹਿਬ ਦੇ ਅੰਦਰ ਵੀ ਤੇ ਖਾਸ ਤੌਰ 'ਤੇ ਅਕਾਲ ਤਖਤ ਸਾਹਿਬ 'ਤੇ ਉਹਨਾਂ ਤੋਪਾਂ ਰਾਹੀਂ ਜਿਹੜੀ ਹੈ ਉੱਥੋਂ ਮਾਰ ਕੀਤੀ ਗਈ। ਉਹ 25-25 ਪਾਉਂਡ ਦੇ ਗੋਲੇ ਜਿਹੜੇ ਆ ਉਹ ਸੁੱਟੇ ਗਏ। ਦੂਸਰੇ ਪਾਸੇ ਜਿਹੜੇ ਜੁਝਾਰੂ ਸਿੰਘ ਸਨ, ਉਹਨਾਂ ਕੋਲ ਜਾਂ ਤਾਂ ਟ੍ਰੈਡੀਸ਼ਨਲ ਆਮ ਬੰਦੂਕਾਂ ਸਨ ਪੁਰਾਣੀਆਂ ਕਿਸਮ ਦੀਆਂ, ਤੇ ਜਾਂ ਵੱਧ ਤੋਂ ਵੱਧ ਉਹਨਾਂ ਕੋਲ ਜਿਹੜੀਆਂ ਉਹ 3 ਤੋਂ 4 LMG ਸਨ, ਲਾਈਟ ਮਸ਼ੀਨ ਗਨ। ਉਹਦੇ ਬਾਵਜੂਦ ਇਹ ਜੰਗ 4 ਦਿਨ ਚੱਲੀ। 3 ਤਰੀਕ ਨੂੰ ਇਹਦੀ ਸ਼ੁਰੂਆਤ ਹੋਈ ਤੇ 6 ਤਰੀਕ ਦੀ ਰਾਤ ਤੱਕ ਇਹ ਚੱਲਦੀ ਰਹੀ। ਹਾਲਾਂਕਿ ਬਾਅਦ ਦੇ ਵਿੱਚ 7-8 ਤਰੀਕ ਨੂੰ ਵੀ ਥੋੜ੍ਹੀ ਥੋੜ੍ਹੀ ਗੋਲੀਬਾਰੀ ਹੁੰਦੀ ਰਹੀ, ਉਹ ਆਪਾਂ ਅੱਗੇ ਸਾਰੀ ਉਹਦੀ ਵਿਚਾਰ ਕਰਾਂਗੇ। ਇਹੋ ਜਿਹਾ ਅਣਸਾਵਾਂ ਜਿਹਾ ਸਿਸਟਮ ਹੋਣ ਦੇ ਬਾਵਜੂਦ ਕਿਸ ਬਹਾਦਰੀ ਦੇ ਨਾਲ ਜੁਝਾਰੂ ਸਿੰਘਾਂ ਨੇ ਮੁਕਾਬਲਾ ਕੀਤਾ, ਕਿਵੇਂ ਭਾਰਤੀ ਫੌਜਾਂ ਨੂੰ 4 ਦਿਨ ਤੱਕ ਉਹਨਾਂ ਰੋਕੀ ਰੱਖਿਆ, ਇਹ ਆਪਣੇ ਆਪ 'ਚ ਇੱਕ ਅਚੰਭਾ ਸੀ। ਜਿਸ ਲਈ ਕਿ ਹਥਿਆਰਾਂ ਦਾ ਜਿਹੜਾ ਸੁਮੇਲ ਹੈ ਔਰ ਫੌਜ ਦੀ ਗਿਣਤੀ ਦਾ ਜਿਹੜਾ ਹਿਸਾਬ ਕਿਤਾਬ ਹੈ, ਉਹਦਾ ਮੈਂ ਆਪ ਜੀ ਨੂੰ ਦੱਸ ਚੁੱਕਾ। ਕੱਲ੍ਹ 6 ਰੈਜੀਮੈਂਟ ਤੁਹਾਨੂੰ ਦੱਸੀਆਂ ਸੀ ਕਿ ਲਗਾਈਆਂ ਗਈਆਂ, ਉਹਨਾਂ ਰੈਜੀਮੈਂਟਸ ਦਾ ਵੇਰਵਾ ਵੀ ਦੱਸਿਆ ਸੀ। ਅਤੇ ਦੂਜੇ ਪਾਸੇ 150 ਤੋਂ 200 ਜੁਝਾਰੂ ਸਨ। ਇੱਥੇ ਆ ਜਿਹੜੇ ਹਥਿਆਰਾਂ ਦਾ ਤੁਹਾਨੂੰ ਮੈਂ ਦੱਸ ਰਿਹਾ, ਇਹ ਹਥਿਆਰਾਂ ਦਾ ਆਪਾਂ ਅੰਦਾਜ਼ਾ ਲਗਾ ਲਈਏ ਕਿ ਇੱਕ ਪਾਸੇ ਵਿਜੰਤਾ ਟੈਂਕ ਵੀ ਨੇ, ਬਖਤਰਬੰਦ ਗੱਡੀਆਂ ਵੀ ਨੇ, ਤੋਪਾਂ ਵੀ ਨੇ, ਉੱਪਰੋਂ ਹਵਾਈ ਜਹਾਜ਼ ਦੇ ਨਾਲ ਵੀ ਮਾਰ ਕੀਤੀ ਗਈ। ਅਤੇ ਦੂਸਰੇ ਪਾਸੇ ਜਿਹੜਾ ਸਿਰਫ ਇੱਕ ਆਮ ਜਿਹੇ ਬੰਦੂਕਾਂ ਅਤੇ ਸਿਰਫ 3 ਤੋਂ 4 ਜਿਹੜੀ ਹੈ ਉਹ LMG light machine gun, ਜਿਹੜੀ ਕਿ ਮਤਲਬ ਕਿਸੇ ਗਿਣਤੀ 'ਚ ਨਹੀਂ ਆਉਂਦੀ ਇਹਨਾਂ ਹਥਿਆਰਾਂ ਦੇ ਸਾਹਮਣੇ ਜੋ ਭਾਰਤੀ ਸਰਕਾਰ ਨੇ ਵਰਤੇ, ਉਹਨਾਂ ਦੇ ਸਾਹਮਣੇ ਉਹਦੀ ਕੋਈ ਅਹਿਮੀਅਤ ਹੀ ਨਹੀਂ ਬਣਦੀ। ਉਹਦੇ ਨਾਲ ਇਹ ਜੰਗ ਜਿਹੜਾ ਇਹ ਹੋਇਆ। ਅੱਜ ਆਪਾਂ ਇਤਨੀ ਕੁ ਵਿਚਾਰ ਕਰਾਂਗੇ, ਇਸ ਵਿਚਾਰ ਨੂੰ ਆਪਾਂ ਕੱਲ੍ਹ ਤੋਂ ਅੱਗੋਂ ਫਿਰ ਜਾਰੀ ਰੱਖਾਂਗੇ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।